ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਸਾਲ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਦੀਆਂ ਚੋਣਾਂ ਲਈ ਇਲੈਕਸ਼ਨ ਕਮਿਸ਼ਨ ਗੁਰਦੁਆਰਾ ਸਾਹਿਬ ਜਸਟਿਸ ਐਸਐਸ ਸਰੋਂ ਸਾਹਿਬ ਨੇ ਨੋਟੀਫਿਕੇਸ਼ਨ ਜਾਰੀ ਕੀਤੀ ਸੀ ਜਿਹਦੇ ਤਹਿਤ ਬਹੁਤ ਸਮਾਂ ਘੱਟ ਦਿੱਤਾ ਗਿਆ ਸੀ ਤੇ ਉਹਦੇ ਵਿੱਚ ਦੋ ਸ਼ਰਤਾਂ ਰੱਖੀਆਂ ਸੀ ਵੱਡੀਆਂ ਇੱਕ ਤਾਂ eligible voter ਦੀ ਫੋਟੋ ਇੱਕ ਉਹਦੀ ਆਈਡੀ ਨਾਲ ਉਹ 15 ਨਵੰਬਰ ਤੱਕ ਡੇਟ ਫਿਕਸ ਕੀਤੀ ਗਈ ਸੀ ਬਹਾਤਾਂ ਦੇ ਲੋਕਾਂ ਨੇ ਉਹ ਵੋਟਾਂ ਵੀ ਬਣਾਈਆਂ ਪਰ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪਿਆ ਕਿਉਂਕਿ ਜਿਹੜੇ BLO ਸੀ ਉਹ ਸਾਰੇ ਕਹਿੰਦੇ ਸੀ ਵੀ ਕੱਲਾ ਕੱਲਾ ਸਾਡੇ ਕੋਲ ਵੋਟਰ ਜਿਹੜਾ ਆ ਕੇ ਅਪੀਅਰ ਹੋਵੇ ਫਿਰ ਅਸੀਂ ਡਿਪਟੀ ਕਮਿਸ਼ਨਰ ਸਾਹਿਬਾਨ ਤੇ ਜਾਸਤ ਸਾਰੋਂ ਸਾਹਿਬ ਨੂੰ ਜਾ ਕੇ ਮਿਲੇ ਕਿ ਜੇ ਇੱਕ ਪਰਿਵਾਰ ਦੇ ਤਿੰਨ ਜਾਂ ਚਾਰ ਜੀ ਆ ਉਹ ਇੱਕ ਜਣਾ ਜਾ ਕੇ ਆਪਣੀਆਂ ਵੋਟਾਂ ਜਿਹੜੀਆਂ ਉਹ ਜਮ੍ਹਾਂ ਕਰਵਾਇਆ ਉਹ ਸਖਤਾਂ ਸਖਤ ਸ਼ਰਤਾਂ ਹੋਣ ਕਰਕੇ ਵੋਟਾਂ ਉਹਦੇ ਉਹਦੇ ਪਦਰ ਤੇ ਨਹੀਂ ਬਣ ਸਕੀਆਂ ਜਿਹੜੇ ਪਦਰ ਤੇ ਬਣਨੀਆਂ ਚਾਹੀਦੀਆਂ ਸੀ ਹੌਲੀ ਹੌਲੀ ਫੇਰ ਮਹੀਨਾ ਦੋ ਮਹੀਨੇ ਕਰਦੇ ਕਰਦੇ ਇਹ ਐਕਸਟੈਂਸ਼ਨ ਹੁੰਦੀ ਰਹੀ ਤਾਂ ਕਿ ਸਮੇਂ ਸਿਰ ਆਪਣੇ ਸਾਰੇ ਐਲੀਜੀਬਲ ਵੋਟਰ ਜਿਹੜੇ ਆ ਉਹ ਵੋਟਾਂ ਵੜਾ ਸਕਣ ਐਲੀਜੀਬਲ ਵੋਟਰ ਕੌਣ ਆ ਇੱਕ ਤਾਂ ਵਰਤਾਰੀ ਤੇ ਇੱਕ ਦੂਸਰਾ ਸਾਫਤ ਸੂਰਚ ਤੇ ਉਹਦੇ ਤਹਿਤ ਫਿਰ ਆ ਪਿੱਛੇ ਜਿਹੜੀ ਗਿਣਤੀ ਹੋਈ ਮੇਰੇ ਖਿਆਲ ਉਹਦੇ ਵਿੱਚ ਵੀ ਜਿਹੜੀ ਟੋਟਲ ਨੰਬਰ ਆਫ ਵੋਟ ਪੰਜਾਬ ਦੇ ਵਿੱਚ ਸੀ ਉਹ ਬਹੁਤ ਘੱਟ ਸੀ ਹੁਣ ਇਹਦੀ ਡੇਟ ਫਾਰਦਰ ਐਕਸਟੈਂਡ ਕੀਤੀ ਗਈ ਆ 15 ਸੈਪਟੰਬਰ 2024 ਤੇ ਨਾਲ ਦੀ ਨਾਲ ਮੇਰੇ ਕੋਲ ਬਹੁਤ ਸਾਰੇ ਸਾਡੇ ਜਿਹੜੇ ਪਿੰਡਾਂ ਦੇ ਵਿੱਚੋਂ एलिਜੀਬਲ ਵੋਟਰਸ ਆ ਜਾਂ ਜਿਹੜੇ ਵੋਟਾਂ ਬਣਾ ਰਹੇ ਆ ਪਾਰਟੀ ਵਰਕਰ ਕਹਿ ਲਵਾਂ ਦੂਸਰੇ ਵਰਕਰ ਕਹਿ ਲਵਾਂ ਤੇ ਉਹ ਮੈਨੂੰ ਅਕਸਰ ਹੀ ਸ਼ਿਕਾਇਤ ਕਰਦੇ ਆ ਕਿ ਆ ਜਿਹੜੀ ਸਿਆਸੀ ਤੇ ਰੈਸ ਵੇਲੇ ਰਾਤ ਸਤਾਜ ਕਾਬਜਿਆ ਵੀ ਉਹ ਬੜੇ ਜ਼ੋਰ ਦੇ ਨਾਲ ਉਹ ਵੀ ਵੋਟਾਂ ਉਹ ਬਣਾ ਰਹੇ ਜਿਹੜੀਆਂ ਵੋਟਾਂ एलिਜੀਬਲ ਨਹੀਂ ਗੀਆਂ ਜਿਹੜੇ ਉਸ ਕ੍ਰਿਟੇਰੀਆ ਦੇ ਵਿੱਚ ਫਾਲ ਨਹੀਂ ਕਰਦੇ। ਸੋ ਮੇਰਾ ਕਹਿਣ ਤੋਂ ਭਾਵ ਕਿ ਆਪਾਂ ਜੇ ਨਫਰੀ ਵਧਾਉਣੀ ਆ ਤੇ ਅਸੀਂ ਤਾਂ ਪਹਿਲਾਂ ਉਦੋਂ ਕਹਿੰਦੇ ਸੀ ਕਿ ਜੇ ਫੋਟੋ ਵਾਲੀ ਸ਼ਰਤ ਖਤਮ ਕਰਤੀ ਜਾਵੇ ਤੇ ਜੇ ਆਈਡੀ ਵਾਲੀ ਨਾਲ ਸ਼ਰਤ ਖਤਮ ਕਰਤੀ ਜਾਵੇ ਕਿਉਂਕਿ ਜੇ ਕਿਸੇ ਨੇ ਕੋਈ ਤਸਦੀਕ ਕਰਨੀ ਆ ਤੇ ਉਹਦੀ ਜਿਹੜੀ ਐਮਐਲਏ ਵੋਟਰ ਲਿਸਟ ਆ ਉਹਦੇ ਵਿੱਚ ਬੰਦੇ ਦਾ ਬਕਾਇਦਾ ਤੌਰ ਤੇ ਆਈਡੀ ਹੁੰਦੀ ਸਾਰੀ ਤੇ ਉਹ ਤਸਦੀਕ ਕੀਤੀ ਜਾ ਸਕਦੀ ਪਰ ਹੁਣ ਜਿਸ ਪੱਧਰ ਤੇ ਸਰਕਾਰ ਨੇ ਇਹ ਲਾਣਾ ਇਸ ਨੇ ਸ਼ੁਰੂ ਕੀਤੀ ਆ ਮੈਂ ਸਮਝਦਾ ਜਿਹੜੇ ਵੋਟਰ ਨਹੀਂ ਵੀ ਬਣ ਦੇ ਕਾਬਲ ਉਹਨਾਂ ਨੂੰ ਵੀ ਵੋਟਰ ਲਿਸਟ ਵਿੱਚ ਸ਼ਾਮਲ ਕੀਤਾ ਜਾ ਰਿਹਾ ਉਹਨਾਂ ਦੇ ਵੀ ਫਾਰਮ ਭਰائے ਜਾ ਰਹੇ ਆ ਪਰ ਹੁਣ ਜਿਲੇ ਸਾਡੇ ਇੱਕ ਇੱਕ ਹਲਕੇ ਚ 4-400 ਪਿੰਡ ਆ ਤੇ 4-400 ਪਿੰਡ ਦੀ ਤਸਦੀਕ ਜਿਹੜੀ ਬੜੀ ਔਖੀ ਆ ਕਿ ਵੋਟਰ ਲਿਸਟ ਨੂੰ ਸਾਰੀ ਨੂੰ ਛਾਣ ਕੇ ਫਿਰ ਫਿਜ਼ੀਕਲ ਉਹਨਾਂ ਦੀ ਤਸਦੀਕ ਕੀਤੀ ਜਾਵੇ ਅਸੀਂ ਜਾਸਟਰ ਸਾਹਿਬ ਸਰਦਾਰ ਸਾਹਿਬ ਜਿਹੜੇ ਸਾਡੇ ਇਲੈਕਸ਼ਨ ਕਮਿਸ਼ਨ ਆਪਣੇ ਹੈਗੇ ਚੋਣ ਦੇ ਜਿਹੜੇ ਇੰਚਾਰਜ ਆ ਪੰਜਾਬ ਦੇ ਜਿਨ੍ਹਾਂ ਨੂੰ ਇਹ ਸਾਰੀ ਕਮਾਂਡ ਸੌਂਪੀ ਗਈ ਆ ਉਹਨਾਂ ਨੂੰ ਨਿਮਰਤਾ ਸਹਿਤ ਚਿੱਠੀ ਵੀ ਲਿਖ ਰਹੇ ਆ ਕਿ ਵੋਟਾਂ ਜ਼ਰੂਰ ਪਾਣੀਆਂ ਚਾਹੀਦੀਆਂ ਔਰ ਪੂਰੇ ਜੋਰ ਦੇ ਨਾਲ ਮੈਂ ਸਾਰੇ ਜਿੰਨੇ ਵੀ ਅਕਾਲੀ ਵਰਕਰ ਉਹਨਾਂ ਨੂੰ ਵੀ ਬੇਨਤੀ ਕਰਦਾ ਪਈ ਜੇ ਬੋਟ ਬਣੀ ਹੋਊਗੀ ਤਾਂ ਬੋਟ ਪਾਣੀ ਆ ਤੇ ਜੇ ਬੋਟ ਬਣੀ ਨਹੀਂ ਤੇ ਮੈਂ ਅਕਸਰ ਦੇਖਦਾ ਜਦੋਂ ਵੋਟਾਂ ਦੀ ਡੇਟ ਹੁੰਦੀ ਆ ਬਹੁਤ ਸਾਰੇ ਇਤਰਾਜ਼ ਕਰਦੇ ਆ ਜੀ ਅਸੀਂ ਵੋਟ ਪਾਉਣੀ ਸੀ ਸਾਡੀ ਵੋਟ ਨਹੀਂ ਹੈਗੀ ਤੇ ਜੇ ਵੋਟ ਬਣੀ ਹੋਗੀ ਤਾਂ ਤਾਂ ਹੀ ਪਾਵੂਗੇ ਤੇ ਬਣਨੀ ਕਿਹਦੀ ਆ ਉਹ ਬਣਨੀ ਆ ਸਾਫਤ ਸੂਰਤ ਕੌਰ ਜਾਂ ਸਿੰਘ ਵਾਲੇ ਦੀ ਜਾਂ ਅੰਮ੍ਰਿਤਧਾਰੀ ਦੀ ਪਰ ਹੁਣ ਦੇਖਣ ਵਿੱਚ ਆਇਆ ਕਿ ਇੱਕ ਟੱਕੋਂ ਕੌਰ ਜਾਂ ਸਿੰਘ ਵਾਲੇ ਉਹ ਕਹਿੰਦੇ ਚੱਕ ਦਿਓ ਕੰਮ ਨੂੰ ਭਰ ਦਿਓ ਸਰਕਾਰ ਦੀਆਂ ਹਰਿਆਤਾਂ ਆ ਗਈਆਂ ਕੱਲ ਸਰਦਾਰ ਅਨਿਲਜੀਤ ਸਿੰਘ ਟੀਮਾ ਜਿਹੜੇ ਸਾਡੇ ਸਖਤਰ ਵੀ ਆ ਸ਼ਰੋਣੀ ਕਾਲੀਦਲ ਦੇ ਸੀਨੀਅਰ ਆਗੂ ਵੀ ਆ ਉਨੇ ਇੱਕ ਕਨਵਰਸੇਸ਼ਨ ਜਿਹੜੀ ਐਸ ਡੀ ਐਮ ਜਗਰਾਉਂ ਵੱਲੋਂ ਕੀਤੀ ਗਈ ਉਹ ਪ੍ਰੈਸ ਰਿਲੀਜ਼ ਵੀ ਕੀਤੀ ਸੀ ਉਹ ਇੱਕ ਵਖਰਾ ਹੈ ਉਹ ਤਾਂ ਕਿਉਂਕਿ ਲਿਖਤੀ ਸਾਹਮਣੇ ਆ ਗਈ ਸਾਰੀ ਗੱਲ ਕਿ ਕੀ ਕੁਝ ਉੱਥੇ ਚੱਲ ਰਿਹਾ ਪਰ ਮੈਨੂੰ ਕਿਉਂਕਿ ਜਿਹੜੀਆਂ ਪਿੰਡਾਂ ਚੋਂ ਸ਼ਿਕਾਇਤਾਂ ਆਉਂਦੀਆਂ ਕਿ ਸਿਆਸੀ ਧਿਰ ਧੜਾ ਧੜ ਐਮ ਐਲ ਐ ਐਮ ਐਲ ਏ ਵਾਲੀ ਸੂਚੀ ਚਾੱਕ ਕੇ ਤੇ ਉਹਦੇ ਵਿੱਚੋਂ ਇਹ ਫੋਟੋ ਜਿਹੜੀਆਂ ਆ ਉਹਦੀਆਂ ਲਾਈ ਜਾਂਦੇ ਨਾਲ ਤੇ ਉਹਦੇ ਵਿੱਚ ਸਿਰਫ ਕੌਰ ਤੇ ਸਿੰਘ ਦੇਖ ਕੇ ਨਾ ਦੇਖਦੇ ਕਿ ਉਹਨਾਂ ਕੇਸ ਰੱਖੇ ਆ ਸਿਰ ਤੇ ਜੂੜਾ ਹੈਗਾ ਜਾਂ ਕਿਸੇ ਬੀਬੀ ਨੇ ਉਸ ਕ੍ਰਾਈਟੀਰੀਆ ਚ ਫਾਲ ਕਰਦੀ ਆ ਸੋ ਮੇਰਾ ਕਹਿਣ ਤੋਂ ਭਾਵ ਕਿ ਸਾਰੋਂ ਸਾਰ ਨੂੰ ਨਿਮਰਤਾ ਸਹਿਤ ਬੇਨਤੀ ਆ ਸਰਕਾਰਾਂ ਜਿਹੜੀਆਂ ਆ ਇਹ ਹਮੇਸ਼ਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੋਈ ਇਲੈਕਸ਼ਨ ਆ ਜਾਏ ਹਮੇਸ਼ਾ ਦਖਲਅੰਦਾਜ਼ੀ ਕਰਦੀ ਆ ਪਰ ਹੁਣ ਜੇ VOTER ਸੂਚੀਆਂ ਸਹੀ ਬਣ ਗਈਆਂ ਤੇ ਫਿਰ ਫੇਰ ਇਲੈਕਸ਼ਨ ਹੋਊਗੀ ਤੇ ਜੇ ਫਿਰ ਘਪਲਾ ਰੌਲਾ ਘੋਲਾ ਹੀ ਹੋਇਆ ਤੇ ਫਿਰ ਉਹ ਫੇਰ ਇਲੈਕਸ਼ਨ ਦਾ ਵੀ ਜਿਹੜਾ ਆ ਸਾਨੂੰ ਖਾਸਾ ਪੈ ਜਾਂਦਾ ਸੋ ਗੁਰੂ ਸਾਹਿਬ ਕਿਰਪਾ ਕਰਨ ਇਹ ਮੈਂ ਇਸ ਕਰਕੇ ਨਹੀਂ ਕਹਿ ਰਿਹਾ ਕਿ ਸਾਨੂੰ ਕਿਸੇ ਸਿਆਸੀ ਧਿਰ ਦਾ ਜਾਂ ਕਿਸੇ ਦਾ ਕੋਈ ਖਾਸਾ ਆ ਮੈਂ ਇਹ ਚਾਹਨਾ ਕਿ ਜਿਹੜਾ एलिਜੀਬਲ ਆ ਉਹ ਵੋਟ ਉਹਦੀ ਬਣਨੀ ਚਾਹੀਦੀ ਪਰ ਬਣੇ एलिਜੀਬਲ ਦੀ ਨਾ ਕਿ ਇਦਾਂ ਚ ਕੀਤਾ ਜਾਵੇ ਪੇ ਇੱਕ ਟੱਕੋਂ ਚੱਕ ਕੇ ਨਹੀਂ ਵੀ ਬਣ ਸਕਦੇ ਉਹਨੂੰ ਵੀ ਬਣਾਤਾ ਜਾਵੇ ਜਿਵੇਂ ਕਿ ਕੱਲ ਆਪਾਂ ਦੇਖਣ ਵਿੱਚ ਇਹ ਸਾਰਾ ਆ ਸੋ ਮੈਂ ਨਿਮਰਤਾ ਸਹਿਤ ਸਾਰੇ ਡੀਸੀ ਸਹਿਬਾਨ ਜਿੰਨੇ ਵੀ ਰਿਟਰਨਿੰਗ ਆਫਸਰ ਹਰ ਇੱਕ ਕੌਨਸਟੀਚਨਸੀ ਦੇ 117 ਕੌਨਸਟੀਚਨਸੀਆਂ ਦੇ 120 ਦੇ ਉਹ ਜਿਹੜੇ ਆਰਓ ਲੱਗੇ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਆਪਣੇ ਬੀਐਲਓ ਸਾਹਿਬ ਨੂੰ ਵੀ ਡਾਇਰੈਕਸ਼ਨ ਕਰੋ ਕਿ ਇਹ ਠੀਕ ਆ ਵੋਟਾਂ ਤੇ ਰਿਲੈਕਸੇਸ਼ਨ ਵੀ ਦੇਣੀ ਆ ਕਿਉਂਕਿ ਕੋਈ ਵੀ ਬੰਦਾ ਫਿਰ ਜਾ ਕੇ ਉੱਥੇ ਕਿਸੇ ਦੇ ਕੋਲ ਜਾ ਕੇ ਦਫ਼ਤਰ ਦੇ ਵਿੱਚ ਜੇ ਘਰ ਦੀਆਂ ਚਾਰ ਵੋਟਾਂ ਆ ਦੋ ਨੌਜਵਾਨ ਬੱਚੇ ਆ ਉਹ ਹੈਸੀਟੇਸ਼ਨ ਨਹੀਂ ਕਰਦੇ ਉਹ ਸਮਾਂ ਨਹੀਂ ਕੱਢਣ ਨੂੰ ਤਿਆਰ ਤੇ ਜਾਓ ਚੰਗੀ ਗੱਲ ਆ ਪਰ एलिਜੀਬਲ ਵੋਟਾਂ ਜਿਹੜੀਆਂ ਉਹ ਹੀ ਬਣਾਈਆਂ ਜਾਣ ਇਹੋ ਮੇਰੀ ਜਸਟਿਸ ਸਾਰਮ ਸਾਹਿਬ ਨੂੰ ਵੀ ਬੇਨਤੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ